ਨਮਸਕਾਰ, dainik savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਨਰਾਇਣ ਸਿੰਘ ਚੌੜਾ ਨੂੰ ਅੱਜ ਫਿਰ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੁਲਿਸ ਲੈ ਕੇ ਪਹੁੰਚੀ, ਉਸ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਤਿੰਨ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਅੰਮ੍ਰਿਤਸਰ ਪੁਲਿਸ ਇੱਕ ਵਾਰ ਫਿਰ ਤੋਂ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਲੈ ਕੇ ਪਹੁੰਚੀ ਹੈ। ਇਹ Live ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਨਰਾਇਣ ਸਿੰਘ ਚੌੜਾ ਹੱਥ ਖੜੇ ਕਰਕੇ ਜਿਹੜੇ ਨੇ ਇੱਥੇ ਅਦਾਲਤ ਦੇ ਵਿੱਚ ਪੇਸ਼ ਹੁੰਦੇ ਹੋਏ।
ਅੰਮ੍ਰਿਤਸਰ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ ਮੇਰੇ ਸਹਿਯੋਗੀ ਗਗਨ ਸ਼ਰਮਾ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਪੁੱਛਦੇ ਹਾਂ ਇਸ ਵੇਲੇ ਉੱਥੇ ਕਿਹੜੇ-ਕਿਹੜੇ ਅਫਸਰ ਨੇ ਤੇ ਅੱਜ ਇੱਕ ਹੋਰ ਕੀ ਰਿਮਾਂਡ ਮਿਲ ਸਕਦਾ ਹੈ।
ਤਾਂ ਸਿੱਧੀਆਂ ਤਸਵੀਰਾਂ ਅੰਮ੍ਰਿਤਸਰ ਕੋਰਟ ਕੰਪਲੈਕਸ ਦੀਆਂ ਨੇ, ਜਿੱਥੇ ਨਰਾਇਣ ਸਿੰਘ ਚੌੜਾ ਨੂੰ ਅੱਜ ਫਿਰ ਅਦਾਲਤ ਦੇ ਵਿੱਚ ਪੇਸ਼ ਕੀਤਾ।
ਪੁਲਿਸ ਨੇ ਰਿਮਾਂਡ ਦੀ ਕੋਈ ਮੰਗ ਕੀਤੀ ਹੈ, ਹੋਰ ਰਿਮਾਂਡ ਮਿਲ ਸਕਦਾ ਹੈ? ਕੀ ਕੀ ਪੁੱਛਗਿੱਛ ਹੋਈ ਹੈ, ਕਿਸੇ ਅਫਸਰ ਨਾਲ ਕੋਈ ਗੱਲਬਾਤ ਹੋਈ ਹੈ? ਗਗਨ, ਕੀ ਜਾਣਕਾਰੀ ਤੁਹਾਡੇ ਕੋਲ?
ਦੇਖੋ ਰਾਣਾ ਜੀ, ਸਭ ਤੋਂ ਪਹਿਲਾਂ ਨਰਾਇਣ ਸਿੰਘ ਚੌੜਾ ਦਾ ਜਿਹੜਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਸੀ, ਇਹ ਅੱਜ ਖਤਮ ਹੋ ਗਿਆ ਸੀ। ਪੁਲਿਸ ਨੇ ਦੋ ਵਾਰੀ ਇਹ ਰਿਮਾਂਡ ਤਿੰਨ ਤਿੰਨ ਦਿਨ ਦਾ ਲਿਆ ਹੈ ਤੇ ਨਰਾਇਣ ਸਿੰਘ ਚੌੜਾ ਨੂੰ ਅੱਜ ਸਖਤ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਲੈ ਕੇ ਅੰਮ੍ਰਿਤਸਰ ਦੀ ਪੁਲਿਸ ਜਿਹੜੀ ਹੈ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪਹੁੰਚੀ ਹੈ। ਏਡੀਸੀਪੀ ਵਿਸ਼ਾਲਜੀਤ ਸਿੰਘ ਜਿਹੜੇ ਨੇ ਐਸਟੀਐਫ ਦੇ ਵੀ ਕੰਮ ਦੇਖਦੇ ਨੇ, ਤਾਂ ਉਹ ਲੈ ਕੇ ਪਹੁੰਚੇ ਨੇ, ਕਿਉਂਕਿ ਨਰਾਇਣ ਸਿੰਘ ਚੌੜਾ ਦੀ ਪੁੱਛਗਿੱਛ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਤੇ ਵਿਸ਼ਾਲਜੀਤ ਦੀ ਅਗਵਾਈ ਦੇ ਵਿੱਚ ਹੀ ਟੀਮ ਜਿਹੜੀ ਸੀ ਉਹ ਕਰ ਰਹੀ ਸੀ। ਤਾਂ ਨਰਾਇਣ ਸਿੰਘ ਚੌੜਾ ਦਾ ਜਿਸ ਤਰ੍ਹਾਂ ਦਾ ਪਿਛਲਾ ਰਿਕਾਰਡ ਰਿਹਾ ਤਾਂ ਸਖਤ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਪੁਲਿਸ ਉਹਨਾਂ ਨੂੰ ਲੈ ਕੇ ਪਹੁੰਚੀ ਸੀ। ਤੇ ਅੱਜ ਜਿਹੜੀ ਸੰਭਾਵਨਾ ਹਾਲੇ ਤੱਕ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਹੈ ਦੁਬਾਰਾ ਅੱਜ ਜਿਹੜਾ ਪੁਲਿਸ ਵੱਲੋਂ ਰਿਮਾਂਡ ਦੁਬਾਰਾ ਮੰਗੇ ਜਾਣ ਦੀ ਸੰਭਾਵਨਾ ਘੱਟ ਹੈ। ਹਾਲਾਂਕਿ ਅਦਾਲਤ ਦੇ ਵਿੱਚ ਕਿਉਂਕਿ ਉਹਨਾਂ ਦੇ ਜਿਹੜੇ ਵਕੀਲ ਪੁੱਤਰ ਨੇ ਉਹ ਵੀ ਅੱਜ ਇੱਥੇ ਪਹੁੰਚੇ ਹੋਏ ਨੇ, ਤਾਂ ਪੁਲਿਸ ਕੀ ਉਹਨਾਂ ਦਾ ਰਿਮਾਂਡ ਦੀ ਮੰਗ ਕਰਦੀ ਹੈ ਤੇ ਕੁਝ ਸਮੇਂ ਤੱਕ ਕਲੀਅਰ ਹੋਏਗਾ, ਪਰ ਜ਼ਿਆਦਾ ਸੰਭਾਵਨਾ ਜੇ ਹੋਈ ਹੈ ਕਿ ਨਰਾਇਣ ਸਿੰਘ ਚੌੜਾ ਜਿਹੜੇ ਨੇ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਜਾ ਸਕਦਾ ਹੈ। ਨਰਾਇਣ ਸਿੰਘ ਚੌੜਾ ਜਿਵੇਂ ਕਿ ਅਸੀਂ ਦਰਸ਼ਕਾਂ ਨੂੰ ਦਿਖਾ ਰਹੇ ਤਸਵੀਰਾਂ, ਉਹ ਆਏ ਬੜੇ ਉਹਨਾਂ ਦੀ ਬੋਡੀ ਲੈਂਗੁਏਜ ਜਿਵੇਂ ਸੀ, ਉਹ ਹੱਥ ਹਿਲਾ ਕੇ ਸਾਰਿਆਂ ਨੂੰ ਹੱਥ ਖੜਾ ਕਰਕੇ ਸਾਰਿਆਂ ਵੱਲ ਇਸ਼ਾਰਾ ਕਰਕੇ ਤੇ ਜਿਹੜੇ ਸੀ ਉਹ ਖੁਦ ਦੌੜ ਕੇ ਅਦਾਲਤੀ ਕੰਪਲੈਕਸ ਦੇ ਵਿੱਚ ਜਿਹੜੇ ਖੁਦ ਉਹ ਦਾਖਲ ਹੋਏ, ਤਾਂ ਉਹਨਾਂ ਦੀ ਬੋਡੀ ਲੈਂਗੁਏਜ ਵਿੱਚ ਉਹ ਜਿਹੜੇ ਸੀ ਕਾਫੀ ਉਹ ਪੋਜ਼ਿਟਿਵ ਤਰੀਕੇ ਦੇ ਨਾਲ ਉਹ ਅੱਗੇ ਭੱਜ ਕੇ ਜਾ ਰਹੇ ਸੀ। ਹਾਲਾਂਕਿ ਇਹ ਜਿਹੜਾ ਕੇਸ ਉਹਨਾਂ ਦੇ ਉੱਪਰ ਇਹ ਬਣਿਆ ਹੈ ਤੇ ਉਹ ਉਹਨਾਂ ਨੂੰ ਲੱਗ ਨਹੀਂ ਸੀ ਰਿਹਾ ਕਿ ਕਿਸੇ ਕਿਸਮ ਦੀ ਉਹਨਾਂ ਨੂੰ ਇਸ ਗੱਲ ਦੀ ਕੋਈ ਇਸ ਗੱਲ ਦਾ ਕੋਈ ਸ਼ਿਕਵਾ ਹੋਵੇ ਜਾਂ, ਪਰ ਨਰਾਇਣ ਸਿੰਘ ਚੌੜਾ ਜਿਹੜੇ ਸੀ ਅੱਜ ਉਹ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੁਲਿਸ ਉਹਨਾਂ ਨੂੰ ਲੈ ਕੇ ਪਹੁੰਚੀ ਹੈ। ਔਰ ਕਿਉਂਕਿ ਜਿਹੜੀ ਇਸ ਮਾਮਲੇ ਦੇ ਵਿੱਚ ਜਿਹੜੇ ਸਵਾਲ ਸੀ ਕਿ ਗਲੌਕ ਪਿਸਟਲ ਜਿਹੜਾ ਸੀ, ਇੰਪੋਰਟਡ ਪਿਸਟਲ ਸੀ, ਕਿੱਥੋਂ ਮੰਗਵਾਇਆ ਗਿਆ ਸੀ, ਇਹ ਸਵਾਲ ਸੀ ਕਿ ਉਹਨਾਂ ਦੇ ਨਾਲ ਕਿਹੜੇ ਕਿਹੜੇ ਸਾਥੀ ਸੀ, ਇਸ ਦੇ ਵਿੱਚ ਕਿਹੜੀ ਸਾਜ਼ਿਸ਼ ਦੇ ਵਿੱਚ ਕੌਣ ਕੌਣ ਸੀ, ਤਾਂ ਇਹ ਤਮਾਮ ਜਿਹੜੇ ਸਵਾਲ ਸੀ ਇਹ ਤਿੰਨ ਤਿੰਨ ਦਿਨ ਦੀ ਜਿਹੜੀ ਪੁੱਛਗਿੱਛ ਹੋਈ ਹੈ ਉਸ ਦੇ ਵਿੱਚ ਪੁਲਿਸ ਨੇ ਜ਼ਰੂਰ ਨਰਾਇਣ ਸਿੰਘ ਚੌੜਾ ਦੇ ਕੋਲੋਂ ਪੁੱਛੇ ਨੇ। ਇਸ ਦੇ ਜਵਾਬ ਜਿਹੜੇ ਸੀ ਉਹ ਬਕਾਇਦਾ ਜਿਹੜੀ ਤਫਤੀਸ਼ ਹੈ, ਕਿਉਂਕਿ ਇਹ ਕੇਸ ਬਹੁਤ ਵੱਡਾ ਸੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ ਇੱਕ ਦਰਬਾਰ ਸਾਹਿਬ ਦੇ ਵਿੱਚ, ਤੇ ਉੱਥੇ ਜਿਹੜੀਆਂ ਵਕੀਲ ਨੇ ਜਿਹੜੇ ਉਹ ਵੀ ਜ਼ਿਰ੍ਹਾ ਕਰ ਰਹੇ ਨੇ। ਅਕਾਲੀ ਦਲ ਵੱਲੋਂ ਲਗਾਤਾਰ ਜਿਹੜੇ ਦੋਸ਼ ਨੇ ਉਹ ਕਈ ਤਰ੍ਹਾਂ ਦੇ ਲਾਏ ਜਾ ਰਹੇ ਨੇ, ਕਿਉਂਕਿ ਪੁਲਿਸ ਨੇ ਜਿਹੜੀ ਐਫ ਆਈ ਆਰ ਕੀਤੀ ਹੈ ਤੇ ਉਸ ਨੂੰ ਲੈ ਕੇ ਵੀ ਕੋਰਟ ਦੇ ਵਿੱਚ ਦੋਵਾਂ ਧਿਰਾਂ ਦੀ ਜਿਹੜੀ ਹੈ ਸਰਕਾਰੀ ਧਿਰ ਵੀ ਹੈ, ਨਰਾਇਣ ਸਿੰਘ ਚੌੜਾ ਦੇ ਤਰਫੋਂ ਜਿਹੜੇ ਵਕੀਲ ਪੇਸ਼ ਹੁੰਦੇ ਨੇ, ਪਲੱਸ ਅਕਾਲੀ ਦਲ ਦੀ ਜਿਹੜੀ ਧਿਰ ਹੈ ਉਹਨਾਂ ਦੇ ਵੱਲੋਂ ਵੀ ਜਿਹੜਾ ਬਾਅਦ ਵਿੱਚ ਕੀਤੀ ਜਾਣੀ ਹੈ। ਤਾਂ ਤਮਾਮ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਅਸੀਂ ਜੇ ਜੋ ਸਾਡੇ ਕੋਲ ਰਿਪੋਰਟ ਆਏਗੀ। ਪਰ ਅੱਜ ਨਰਾਇਣ ਸਿੰਘ ਚੌੜਾ, ਵੱਡੀ ਖਬਰ ਇਹ ਹੋਈ ਹੈ ਕਿ ਨਰਾਇਣ ਸਿੰਘ ਚੌੜਾ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਖਤਮ ਹੋਇਆ, ਦੋ ਵਾਰ ਇਹ ਤਿੰਨ ਤਿੰਨ ਦਿਨ ਦਾ ਰਿਮਾਂਡ ਲਿਆ ਸੀ, ਅੱਜ ਖਤਮ ਹੋਇਆ ਹੈ। ਉਸ ਨੂੰ ਹੁਣ ਇਸ ਵਕਤ ਅਦਾਲਤ ਦੇ ਵਿੱਚ ਦੁਬਾਰਾ ਉਹਨਾਂ ਨੂੰ ਪੁਲਿਸ ਰਿਮਾਂਡ ਤੇ ਭੇਜਿਆ ਜਾਂਦਾ ਹੈ ਜਾਂ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ ਹੈ। ਇਸ ਦੇ ਉੱਤੇ ਸਾਡੀ ਨਜ਼ਰ ਲਗਾਤਾਰ ਬਣੀ ਹੋਈ ਹੈ।
ਜੀ, ਸ਼ੁਕਰੀਆ ਗਗਨ। ਇਹ ਸਨ ਮੇਰੇ ਸਹਿਯੋਗੀ ਗਗਨ ਸ਼ਰਮਾ, ਅੰਮ੍ਰਿਤਸਰ ਕੋਰਟ ਕੰਪਲੈਕਸ ਦੇ ਵਿੱਚ ਇਸ ਵੇਲੇ ਹਾਜ਼ਰ ਨੇ, ਜਿੱਥੇ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਪਹੁੰਚੀ ਹੈ। ਤਾਂ ਨਰਾਇਣ ਸਿੰਘ ਚੌੜਾ ਨੂੰ ਦੋ ਵਾਰੀ ਤਿੰਨ ਤਿੰਨ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਫਿਰ ਤੋਂ ਪੇਸ਼ ਕੀਤਾ ਜਾ ਰਿਹਾ ਹੈ। ਪੁਲਿਸ ਰਿਮਾਂਡ ਮੰਗਣ ਦੀ ਕੋਸ਼ਿਸ਼ ਕਰਦੀ ਹੈ, ਅਦਾਲਤ ਰਿਮਾਂਡ ਦਿੰਦੀ ਹੈ ਜਾਂ ਨਹੀਂ, ਇਸ ਤੇ ਸਾਡੀ ਨਜ਼ਰ ਬਣੀ ਰਹੇਗੀ, ਕਿਉਂਕਿ ਇਹ ਬਹੁਤ ਹੀ ਹਾਈ ਪ੍ਰੋਫਾਈਲ ਕੇਸ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਸਾਬਕਾ ਡਿਪਟੀ ਸੀਐਮ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ, ਉਹਨਾਂ ਤੇ ਦਰਬਾਰ ਸਾਹਿਬ ਦੇ ਗੇਟ ਤੇ ਜਦੋਂ ਉਹਨਾਂ ਨੂੰ ਧਾਰਮਿਕ ਸਜ਼ਾ ਪੂਰੀ ਕਰਦਿਆਂ ਜਦੋਂ ਉਹ ਪਹਿਰੇਦਾਰੀ ਕਰ ਰਹੀ ਸੀ, ਉਸ ਵੇਲੇ ਹਮਲਾ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਗ੍ਰਿਫਤਾਰੀ ਹੁੰਦੀ ਹੈ। ਦੋ ਵਾਰੀ ਤਿੰਨ ਤਿੰਨ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਫੇਰ ਤੋਂ ਨਰਾਇਣ ਸਿੰਘ ਚੌੜਾ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।